ਸੋ ਇਸ ਵਾਰ ਕੀ ਖਾਸ ਹੋਵੇਗਾ Lohri bumper ਦੇ ਉੱਪਰ, ਇਸ ਬਾਰੇ ਤੁਹਾਡੇ ਨਾਲ ਹਰੇਕ ਗੱਲ ਜਾਣਕਾਰੀ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ gandhi brothers ਤੋਂ ਮਨਮੀਤ ਸਿੰਘ ਜੀ।
ਓਨਲੀ 500 ਰੁਪਏ ਦੀ ਟਿਕਟ ਹੈ। ਪਹਿਲੇ ਦੋ ਇਨਾਮ ਨੇ 2.5 ਕਰੋੜ ਦੇ। ਟਿਕਟਾਂ ਦੀ ਸੰਖਿਆ ਕੁੱਲ 8 ਲੱਖ। ਵਿਦਆਊਟ ਸੀਰੀਜ਼ lottery ਹੈ। AB ਦਾ ਕੋਈ ਚੱਕਰ ਨਹੀਂ ਹੈ। ਸਟਾਰਟਿੰਗ ਦੇ 2 ਨੰਬਰ ਤੋਂ ਲੈ ਕੇ 9 ਲੱਖ ਤੱਕ, ਯਾਨੀ ਕਿ 2 ਲੱਖ ਟਿਕਟਾਂ ਤੋਂ ਲੈ ਕੇ 200000 ਤੋਂ ਲੈ ਕੇ 999999 ਤੇ ਜਾ ਕੇ ਐਂਡਿੰਗ ਹੈ। ਕਿ ਕੁਝ ਲੋਕ ਫਿਰ WhatsApp ਤੇ ਪੰਜਾਬ ਦੀਆਂ ਟਿਕਟਾਂ ਵੇਚ ਰਹੇ ਨੇ, ਉਹਨਾਂ ਨੂੰ ਮੈਂ ਇੱਕ ਤੇ ਵਾਰਨਿੰਗ ਦੇ ਰਿਹਾ ਜਿਹੜੇ ਲੋਕ ਵੇਚ ਰਹੇ ਹੈ, ਤੇ ਗਵਰਨਮੈਂਟ ਦੀ ਤਰਫ ਤੋਂ ਜੋ lottery 'ਚ ਲਿਖਿਆ ਉਹਦੇ ਬਾਰੇ ਜਾਣਕਾਰੀ ਦੇ ਰਿਹਾ। ਤੁਹਾਡੀ ਸੈਲਫ ਅਟੈਸਟ ਹੋ ਕੇ ਜਾਂਦੀ ਹੈ, ਕਲੇਮ ਫਾਰਮ ਤੇ ਡਿਟੇਲਸ ਭਰੀਆਂ ਜਾਂਦੀਆਂ, ਬੈਂਕ ਅਕਾਊਂਟ ਦੀ ਡਿਟੇਲਸ, ਕੈਂਸਲ ਚੈੱਕ ਲੱਗਦਾ, ਉਹ ਸਾਰਾ ਜਾ ਕੇ ਚੰਡੀਗੜ੍ਹ 'ਚ ਡਿਪਾਰਟਮੈਂਟ ਹੀ ਜਮ੍ਹਾਂ ਹੁੰਦਾ। ਉਸ ਤੋਂ ਬਾਅਦ ਟਿਕਟ ਜਾ ਕੇ ਇਹਦੀ ਚੈੱਕ ਹੁੰਦੀ ਹੈ, ਟਿਕਟ ਦੀ ਓਰੀਜਨੈਲਿਟੀ ਚੈੱਕ ਹੁੰਦੀ ਹੈ, ਉਹਦਾ 30 ਦਿਨ ਦਾ ਟਾਈਮ ਹੁੰਦਾ, ਫਿਰ ਉਸ ਤੋਂ ਬਾਅਦ ਪੇਮੈਂਟ ਉਹਨੂੰ ਉਹਦੇ ਖਾਤੇ 'ਚ ਆਉਂਦੀ ਹੈ। ਉਸ ਦਰਮਿਆਨ ਕਿਸੇ ਨੂੰ 1 ਰੁਪਿਆ ਦੇਣ ਦੀ ਲੋੜ ਨਹੀਂ ਹੁੰਦੀ। ਆਪਣੇ ਹੱਥੀਂ ਟਿਕਟ ਪਾਓ, ਆਪਣੀ ਟਿਕਟ ਨੂੰ ਸੰਭਾਲ ਕੇ ਰੱਖੋ। ਟਿਕਟ ਇਸ ਤਰ੍ਹਾਂ ਰੱਖੋ ਕਿ ਹੋ ਸਕਦਾ ਹੈ ਟਿਕਟ ਤੁਹਾਡੇ ਲਈ ਲੱਕੀ ਹੋਏ, ਤੁਸੀਂ ਫਸਟ ਪ੍ਰਾਈਜ਼ ਜਿੱਤ ਜਾਓ। ਇਹ ਸੋਚ ਕੇ ਟਿਕਟ ਪੋਜ਼ਿਟਿਵਿਟੀ ਨਾਲ ਪਾਓ। ਕੁਝ ਲੋਕ ਨਿਰਾਸ਼ ਹੋ ਕੇ ਟਿਕਟ ਪਾਉਂਦੇ, ਯਾਰ ਮੇਰੀ ਪਿਛਲੀ ਵਾਰੀ ਨਹੀਂ ਨਿਕਲੀ, ਮੇਰੀ ਹੁਣ ਕਿਹੜਾ ਨਿਕਲ ਆਏਗੀ। ਮੈਂ ਕਿਹਾ ਦੋਸਤਾ, ਜੇ ਤੂੰ ਸੋਚ ਹੀ ਲਿਆ ਤੇਰੀ ਨਹੀਂ ਨਿਕਲੇਗੀ, ਫਿਰ ਤੇਰੀ ਨਹੀਂ ਨਿਕਲੇਗੀ। ਜੇ ਸੋਚ ਕੇ ਪਾਏਗਾ ਮੇਰੀ ਨਿਕਲੇਗੀ, ਦੋ ਬੰਦਿਆਂ ਦੀ ਨਿਕਲਣੀ ਆ, ਹੋ ਸਕਦਾ ਇੱਕ ਤੂੰ ਵੀ ਹੋਵੇਗੀ।
ਨਮਸਕਾਰ ਦੋਸਤੋ, lottery ਜਿਸ ਦਾ ਕਰੇਜ਼ ਹੁਣ ਲੋਕਾਂ ਦੇ ਵਿੱਚ ਵੱਧਦਾ ਜਾ ਰਿਹਾ, ਲੋਕ ਆਪਣੀ ਕਿਸਮਤ ਅਜਮਾ ਰਹੇ ਨੇ। ਅਸੀਂ ਇਸ ਵੇਲੇ ਮੌਜੂਦ ਹਾਂ ਘੰਟਾ ਘਰ 'ਚ ਸਥਿਤ gandhi brothers lottery stall ਦੇ ਉੱਪਰ, ਜਿੱਥੇ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ Lohri bumper ਅਤੇ ਨਵੇਂ ਸਾਲ ਦੇ ਮੌਕੇ ਦੇ ਉੱਪਰ ਜਿਹੜੇ ਨਵੇਂ lottery ਆ ਰਹੇ ਨੇ, ਉਹਨਾਂ ਦੀਆਂ ਟਿਕਟਾਂ ਖਰੀਦਣ ਦੇ ਲਈ ਪਹੁੰਚੇ ਹੋਏ ਨੇ। ਸੋ ਇਸ ਵਾਰ ਕੀ ਖਾਸ ਹੋਵੇਗਾ Lohri bumper ਦੇ ਉੱਪਰ, ਇਸ ਬਾਰੇ ਤੁਹਾਡੇ ਨਾਲ ਹਰੇਕ ਗੱਲ ਜਾਣਕਾਰੀ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ gandhi brothers ਤੋਂ ਮਨਮੀਤ ਸਿੰਘ ਜੀ। ਸਵਾਗਤ ਹੈ ਤੁਹਾਡਾ Punjab AMPM ਦੇ ਵਿੱਚ।
ਸਭ ਤੋਂ ਪਹਿਲਾਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਤੇ ਆਉਣ ਵਾਲੇ ਨਵੇਂ ਸਾਲ ਤੇ ਕ੍ਰਿਸਮਸ ਦੀ ਮੁਬਾਰਕਬਾਦਾਂ, ਤੇ ਅੱਗੋਂ ਗੁਰੂ ਸਾਹਿਬ ਦਸਮ ਪਿਤਾ ਦਾ ਗੁਰਪੁਰਬ ਵੀ ਆ ਰਿਹਾ ਨਵੇਂ ਸਾਲ ਤੇ, ਉਹਦੀਆਂ ਵੀ ਢੇਰ ਸਾਰੀਆਂ ਦੇਸ਼ ਵਾਸੀ, ਪੰਜਾਬ ਵਾਸੀਆਂ ਨੂੰ ਵਧਾਈਆਂ।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ Lohri bumper ਹੁਣ ਤਿਆਰ ਹੋ ਚੁੱਕਿਆ ਹੈ, ਟਿਕਟਾਂ ਮਾਰਕੀਟ ਦੇ ਵਿੱਚ ਨੇ, ਕੀ ਕੁਝ ਖਾਸ ਹੈਗਾ ਇਸ ਵਾਰ bumper ਤੇ?
ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਦੇ ਹਾਂ lottery ਦੇ ਕਿੰਨੇ ਦੀ ਹੈ। ਓਨਲੀ 500 ਰੁਪਏ ਦੀ ਟਿਕਟ ਹੈ। ਪਹਿਲੇ ਦੋ ਇਨਾਮ ਨੇ 2.5 ਕਰੋੜ ਦੇ। ਟਿਕਟਾਂ ਦੀ ਸੰਖਿਆ ਕੁੱਲ 8 ਲੱਖ। ਵਿਦਆਊਟ ਸੀਰੀਜ਼ lottery ਹੈ। AB ਦਾ ਕੋਈ ਚੱਕਰ ਨਹੀਂ ਹੈ। ਸਟਾਰਟਿੰਗ ਦੇ 2 ਨੰਬਰ ਤੋਂ ਲੈ ਕੇ 9 ਲੱਖ ਤੱਕ, ਯਾਨੀ ਕਿ 2 ਲੱਖ ਟਿਕਟਾਂ ਤੋਂ ਲੈ ਕੇ 200000 ਤੋਂ ਲੈ ਕੇ 999999 ਤੇ ਜਾ ਕੇ ਐਂਡਿੰਗ ਹੈ। 8 ਲੱਖ ਟਿਕਟਾਂ ਹੀ ਟਿਕਟਾਂ ਜਿੰਨੀਆਂ ਵੀ ਵਿਕਣ, ਮੇਬੀ 5 ਵਿਕਣ, 6 ਵਿਕਣ, ਘੱਟ ਵਿਕਣ, ਵੱਧ ਵਿਕਣ, prize will be guaranteed to public.
Ludhiana ਜ਼ਿਲ੍ਹਾ ਪਰਿਸ਼ਦ ਵਿੱਚ ਡਰਾਅ ਹੁੰਦਾ ਹੈ। ਇਸ ਵੀਡੀਓ 'ਚ ਨਾ ਕੱਲੀ lottery ਦੀ ਗੱਲ ਨਹੀਂ ਕਰਾਂਗੇ, lottery ਦੇ ਪ੍ਰਾਈਸ ਦੀ ਗੱਲ ਨਹੀਂ ਕਰਾਂਗੇ।
ਜੀ।
Lottery ਦਾ ਪ੍ਰਾਈਸ ਕਿਵੇਂ ਕਲੇਮ ਹੁੰਦਾ ਹੈ ਲੋਕ ਨਾ, ਇਸ ਤੇ ਤੁਹਾਨੂੰ ਪਿੱਛੇ ਵੀ ਇੱਕ ਵੀਡੀਓ ਕੀਤੀ ਸੀ ਸਾਈਬਰ ਕ੍ਰਾਈਮਸ ਤੋਂ ਬਚਣ ਲਈ ਕਿਉਂਕਿ ਸਭ ਤੋਂ ਪਹਿਲਾਂ ਇਹਦੀ ਸਕੀਮ ਦੀ ਗੱਲ ਕਰਦੇ ਹਾਂ।
ਜੀ।
2-2.5 ਕਰੋੜ ਦੇ ਇਨਾਮ ਤੋਂ ਬਾਅਦ ਦੋ ਲੱਕੀ ਵਿਜੇਤਾ 10-10 ਲੱਖ ਦੇ, ਦੋ 5-5 ਲੱਖ ਦੇ।
ਜੀ।
ਕੁੱਲ ਇਨਾਮਾਂ ਦੀ ਸੰਖਿਆ ਢੇਰ ਸਾਰੀ ਹੈ। ਬੈਕ ਸਾਈਡ ਤੇ lottery ਦੀ ਸਕੀਮ ਪੜ੍ਹ ਲਈਓ। ਜਦ ਤੁਸੀਂ lottery ਭਾਈ ਸਾਹਿਬ ਖਰੀਦਦੇ ਹੋ ਨਾ, ਤੇ ਅੱਜ ਦੀ ਤਰੀਕ 'ਚ ਹਰ lottery ਤੇ ਪੰਜਾਬ ਗਵਰਨਮੈਂਟ ਦੀ ਵੈਬਸਾਈਟ ਹੈਗੀ ਹੈ।
ਜੀ।
ਤੇ lottery ਇੱਕ ਨਾ ਫਿਜ਼ੀਕਲ ਖਰੀਦਣੀ ਹੈ। ਜਿਹੜੇ ਲੋਕ ਅੱਜ ਤੋਂ ਪਹਿਲਾਂ lottery WhatsApp ਤੇ ਖਰੀਦ ਲੈਂਦੇ ਸੀ, ਪੰਜਾਬ ਗਵਰਨਮੈਂਟ ਦੀ ਖਾਸ ਕਰ ਕਹਿ ਰਿਹਾ, ਇਹਦੇ ਬੈਕ ਤੇ ਇੱਕ ਨਾ ਪੜ੍ਹ ਲੋਗੇ, ਉਹ there is a clear mention, ਮੈਂ ਸ਼ਾਇਦ ਪੜ੍ਹ ਕੇ ਵੀ ਸੁਣਾ ਦਿੰਦਾ।
ਜੀ।
ਇਹ ਵੀਡੀਓ ਮੈਂ ਉਹਨਾਂ ਲਈ ਕਰ ਰਿਹਾ ਕਿ ਕੁਝ ਲੋਕ ਫਿਰ WhatsApp ਤੇ ਪੰਜਾਬ ਦੀਆਂ ਟਿਕਟਾਂ ਵੇਚ ਰਹੇ ਨੇ, ਉਹਨਾਂ ਨੂੰ ਮੈਂ ਇੱਕ ਤੇ ਵਾਰਨਿੰਗ ਦੇ ਰਿਹਾ ਜਿਹੜੇ ਲੋਕ ਵੇਚ ਰਹੇ ਹੈ, ਤੇ ਗਵਰਨਮੈਂਟ ਦੀ ਤਰਫ ਤੋਂ ਜੋ lottery 'ਚ ਲਿਖਿਆ ਉਹਦੇ ਬਾਰੇ ਜਾਣਕਾਰੀ ਦੇ ਰਿਹਾ। ਇਹਦੇ 'ਚ ਕਲੀਅਰ ਮੈਂਸ਼ਨ ਹੈ, ਇਹਦੇ 'ਚ ਬਾਇਰ should assure physically, ਹਾਂਜੀ, ਪੋਜੀਸ਼ਨ ਆਫ ਟਿਕਟਸ। ਠੀਕ ਹੈ ਜੀ, ਮਤਲਬ ਇਹ ਟਿਕਟ ਤੁਸੀਂ ਦੁਕਾਨ ਤੋਂ ਜਾ ਕੇ ਖਰੀਦੋ। ਕੁਝ ਲੋਕ ਬਾਈ ਪੋਸਟ ਮੰਗਾਉਂਦੇ ਹੁੰਦੇ, ਲੋਕਲਸ ਬੈਠੇ ਆ, ਨਹੀਂ ਆ ਪਾਉਂਦੇ, ਬਟ ਉਹਨਾਂ ਕੋਲ ਟਿਕਟ ਫਿਜ਼ੀਕਲ ਹੋਣੀ ਚਾਹੀਦੀ ਹੈ।
ਜੀ।
ਅਗਰ ਉਹ ਕਹਿੰਦੇ ਕਿ ਮੈਨੂੰ ਟਿਕਟ ਸਿਰਫ WhatsApp ਤੇ ਫੋਟੋ ਦੇਤੀ, ਟਿਕਟ ਪੋਸਟ ਨਹੀਂ ਕਰਾਈ ਉਹਨੇ, ਜਾਂ ਟਿਕਟ ਤੁਹਾਡੇ ਹੱਥ 'ਚ ਨਹੀਂ ਹੈ, ਤੁਸੀਂ ਕਲੇਮ ਨਹੀਂ ਕਰ ਸਕਦੇ। ਇੱਥੇ ਹੀ ਲੋਕ ਗਲਤੀ ਕਰਦੇ ਆ ਕਿ ਟਿਕਟ ਜਦ WhatsApp ਤੇ ਖਰੀਦਦੇ ਆ ਤੇ ਉਹਨਾਂ ਨਾਲ ਠੱਗੀ ਹੋ ਜਾਂਦੀ ਹੈ। ਸਾਈਬਰ ਕ੍ਰਾਈਮ ਦੇ ਵਿੱਚ ਬਹੁਤ ਸਾਰੇ ਲੋਕ ਤੁਹਾਨੂੰ lottery ਦਾ ਰਿਜ਼ਲਟ ਐਡਿਟ ਕਰ ਦਿੰਦੇ, ਜੋ ਟਿਕਟ ਤੁਸੀਂ ਉਹਨਾਂ ਨੂੰ ਭੇਜੀ ਹੋਏਗੀ ਰਿਜ਼ਲਟ ਦੇਖਣ ਲਈ, ਉਸੇ ਦਾ ਫਸਟ ਪ੍ਰਾਈਜ਼ ਦੇ ਦਿੰਦੇ ਤੁਹਾਨੂੰ।
ਜੀ।
ਫਿਰ ਕਹਿ ਦਿੰਦੇ ਇਹਦੇ ਲਈ ਤੁਹਾਨੂੰ 2 ਲੱਖ ਰੁਪਏ ਫੀਸ ਜਮ੍ਹਾਂ ਕਰਾਓ। ਪਿੱਛੇ ਹੀ ਇੱਕ ਮੇਰੇ ਕੋਲ ਕੰਪਲੇਂਟਰ ਆਇਆ ਜਿਹਦੇ ਕੋਲੋਂ 2 ਲੱਖ ਰੁਪਏ ਦੀ ਠੱਗੀ ਹੋਈ ਹੈ ਕਿ ਤੁਹਾਡਾ ਜੀ 2.5 ਕਰੋੜ ਰੁਪਏ ਨਿਕਲ ਗਿਆ।
ਜੀ।
ਗਵਰਨਮੈਂਟ ਇਨਾਮ ਨਿਕਲਣ ਤੇ ਕੋਈ ਪੈਸਾ ਨਹੀਂ ਲੈਂਦੀ, ਪਹਿਲਾਂ ਤਾਂ ਇਹ ਕਲੀਅਰ ਹੈ। ਹੋਰ ਇਨਾਮ ਇੱਦਾਂ ਨਹੀਂ ਮਿਲਦਾ, ਟਿਕਟ ਜਮ੍ਹਾਂ ਹੁੰਦੀ ਹੈ, ਉਹਦੇ ਨਾਲ Aadhaar card, PAN card, photo stat, even photo ਨਹੀਂ ਜਿਹੜੀ WhatsApp ਤੇ ਭੇਜਦੇ ਹੋ। ਇੱਥੇ ਕਲੀਅਰ ਕਰਾਂ, ਤੁਹਾਡੀ ਸੈਲਫ ਅਟੈਸਟ ਹੋ ਕੇ ਜਾਂਦੀ ਹੈ, ਕਲੇਮ ਫਾਰਮ ਤੇ ਡਿਟੇਲਸ ਭਰੀਆਂ ਜਾਂਦੀਆਂ, ਬੈਂਕ ਅਕਾਊਂਟ ਦੀ ਡਿਟੇਲਸ, ਕੈਂਸਲ ਚੈੱਕ ਲੱਗਦਾ, ਉਹ ਸਾਰਾ ਜਾ ਕੇ ਚੰਡੀਗੜ੍ਹ 'ਚ ਡਿਪਾਰਟਮੈਂਟ ਹੀ ਜਮ੍ਹਾਂ ਹੁੰਦਾ। ਉਸ ਤੋਂ ਬਾਅਦ ਟਿਕਟ ਜਾ ਕੇ ਇਹਦੀ ਚੈੱਕ ਹੁੰਦੀ ਹੈ, ਟਿਕਟ ਦੀ ਓਰੀਜਨੈਲਿਟੀ ਚੈੱਕ ਹੁੰਦੀ ਹੈ, ਉਹਦਾ 30 ਦਿਨ ਦਾ ਟਾਈਮ ਹੁੰਦਾ, ਫਿਰ ਉਸ ਤੋਂ ਬਾਅਦ ਪੇਮੈਂਟ ਉਹਨੂੰ ਉਹਦੇ ਖਾਤੇ 'ਚ ਆਉਂਦੀ ਹੈ। ਉਸ ਦਰਮਿਆਨ ਕਿਸੇ ਨੂੰ 1 ਰੁਪਿਆ ਦੇਣ ਦੀ ਲੋੜ ਨਹੀਂ ਹੁੰਦੀ।
ਸੋ ਬਾਕੀ ਬਹੁਤ ਵਧੀਆ ਜਿਹੜਾ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਆਨਲਾਈਨ ਜਿਹੜੀ ਕਿ ਠੱਗੀਆਂ ਹੋ ਰਹੀਆਂ, ਲੋਕ ਉਸ ਤੋਂ ਅਵੇਅਰ ਰਹਿਣ।
ਠੀਕ ਹੈ।
ਸੋ ਇਸ ਵਾਰ ਜਿਹੜਾ Lohri bumper ਹੈ, ਦੋ Crorepati ਬਣਨਗੇ, 2.5-2.5 ਕਰੋੜ ਦੇ ਪਹਿਲੇ ਦੋ ਇਨਾਮ ਰੱਖੇ ਗਏ ਨੇ। ਉਸ ਤੋਂ ਬਾਅਦ ਅਗਲੀ ਜਿਹੜੇ ਕਿ ਇਨਾਮਾਂ ਦੀ ਵੀ ਜਿਹੜੀ ਸੰਖਿਆ ਉਹ ਬਹੁਤ ਵਧੀਆ ਰੱਖੀ ਗਈ ਹੈ। ਕਿਸ ਕਦਰ ਜਿਹੜਾ ਕਿ ਲੋਕਾਂ ਦੇ ਵਿੱਚ ਰੁਝਾਨ ਹੈਗਾ ਟਿਕਟਾਂ ਦੀ ਖਰੀਦਦਾਰੀ ਨੂੰ ਲੈ ਕੇ?
ਇਸ ਵਾਰੀ ਦੇਖੋ ਪੰਜਾਬ ਦੇ ਵਿੱਚ ਨਾ ਸਭ ਤੋਂ ਪਹਿਲਾਂ ਤੇ ਮੇਰਾ ਇਹ ਮੰਨਣਾ ਹੈ ਕਿ Lohri is a mini Diwali of Punjab.
ਹੁਣ ਤੁਸੀਂ ਗੱਲ ਕਰ ਰਹੇ ਸੀ ਕਿ ਹੁਣ ਇਹ ਚੀਜ਼ਾਂ ਤਾਂ ਮੈਂ ਸਮਝਾਤੀ ਹੈ ਕਿਵੇਂ ਨਹੀਂ ਖਰੀਦਣੀ, ਹੁਣ ਕਿਵੇਂ ਖਰੀਦਣੀ ਹੈ।
ਜੀ। ਹਾਂ।
ਉਹਦੇ ਲਈ ਤੁਹਾਨੂੰ ਆਉਣਾ ਪਏਗਾ ਲੁਧਿਆਣੇ ਹੈ ਘੰਟਾ ਘਰ ਦੇ ਬਿਲਕੁਲ ਨਾਲ ਕਾਰਨਰ ਦੀ ਦੁਕਾਨ gandhi brothers lottery ਤੇ, shop number 55, GTB market, clock tower, Ludhiana, ਕੋਨੇ ਦੀ ਦੁਕਾਨ ਹੈ।
ਜੀ।
ਸਵੇਰੇ ਇੰਨੀ ਸਰਦੀ 'ਚ ਵੀ 8, 8:30 ਵਜੇ ਦੁਕਾਨ ਖੁੱਲ੍ਹਦੀ ਹੈ, ਸ਼ਾਮ ਨੂੰ ਕਰੀਬ ਇੰਨੇ ਵਜੇ ਤੱਕ ਖੁੱਲ੍ਹੀ ਰਹਿੰਦੀ ਹੈ।
ਜੀ। ਹੂੰ। ਹੂੰ।
ਠੀਕ ਹੈ, ਆਪਣੇ ਹੱਥੀਂ ਟਿਕਟ ਪਾਓ, ਆਪਣੀ ਟਿਕਟ ਨੂੰ ਸੰਭਾਲ ਕੇ ਰੱਖੋ।
ਜੀ। ਹੂੰ।
ਟਿਕਟ ਇਸ ਤਰ੍ਹਾਂ ਰੱਖੋ ਕਿ ਹੋ ਸਕਦਾ ਹੈ ਟਿਕਟ ਤੁਹਾਡੇ ਲਈ ਲੱਕੀ ਹੋਏ, ਤੁਸੀਂ ਫਸਟ ਪ੍ਰਾਈਜ਼ ਜਿੱਤ ਜਾਓ। ਇਹ ਸੋਚ ਕੇ ਟਿਕਟ ਪੋਜ਼ਿਟਿਵਿਟੀ ਨਾਲ ਪਾਓ।
ਜੀ। ਜੀ।
ਕੁਝ ਲੋਕ ਨਿਰਾਸ਼ ਹੋ ਕੇ ਟਿਕਟ ਪਾਉਂਦੇ, ਯਾਰ ਮੇਰੀ ਪਿਛਲੀ ਵਾਰੀ ਨਹੀਂ ਨਿਕਲੀ, ਮੇਰੀ ਹੁਣ ਕਿਹੜਾ ਨਿਕਲ ਆਏਗੀ। ਮੈਂ ਕਿਹਾ ਦੋਸਤਾ, ਜੇ ਤੂੰ ਸੋਚ ਹੀ ਲਿਆ ਤੇਰੀ ਨਹੀਂ ਨਿਕਲੇਗੀ, ਫਿਰ ਤੇਰੀ ਨਹੀਂ ਨਿਕਲੇਗੀ।
ਹੂੰ। ਹਾਂ। ਹੂੰ। ਜੀ।
ਜੇ ਸੋਚ ਕੇ ਪਾਏਗਾ ਮੇਰੀ ਨਿਕਲੇਗੀ, ਦੋ ਬੰਦਿਆਂ ਦੀ ਨਿਕਲਣੀ ਆ, ਹੋ ਸਕਦਾ ਇੱਕ ਤੂੰ ਵੀ ਹੋਵੇ ਵੀ।
ਜੀ। ਸੋ ਬਾਕੀ ਆਸ਼ਾਵਾਦੀ ਹੋ ਕੇ ਟਿਕਟ ਪਾਓ।
ਠੀਕ ਹੈ, ਬਸ
ਕੀ ਲੱਗਦਾ ਕਿ ਅਗਲਾ ਇਨਾਮ ਉਹਨਾਂ ਦਾ ਹੋਵੇਗਾ? ਤੁਹਾਡੇ ਹੱਥੀਂ ਵੀ ਕਈ ਲੋਕ ਅਸੀਂ ਦੇਖਿਆ ਟਿਕਟਾਂ ਕਢਵਾਉਂਦੇ ਨੇ, ਇਸ ਕਰਕੇ ਤੁਹਾਡਾ ਵਿਸ਼ਵਾਸ ਉਹਨਾਂ ਦੇ ਉੱਪਰ ਬਣਿਆ ਹੋਇਆ।
ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਆਪਣੀ ਕਿਸਮਤ ਨੂੰ ਮੌਕਾ ਦਿਓ, ਆਪਣੇ ਹੱਥਾਂ ਨਾਲ।
ਹਾਂ ਜੀ।
ਇਹ ਦੇਖੋ, ਆਪਣੇ ਹੱਥਾਂ ਨਾਲ ਆਓ।
ਹੂੰ।
ਜਿਹਨੂੰ ਤੇ ਕੋਈ ਮਾੜੀ ਮੋਟੀ ਨੰਬਰ ਦੀ ਚੋਇਸ ਹੈ, ਇੱਦਾਂ ਉੱਦਾਂ ਕਰਕੇ ਲੱਭ ਕੇ ਪਾ ਲਓ।
ਹੂੰ।
ਨਹੀਂ ਤੇ ਮੇਰਾ ਮੰਨਣਾ, ਜਿਹਨੂੰ ਵੀ ਮੰਨਦੇ ਹੋ ਤੁਸੀਂ, ਗੁਰੂ ਨਾਨਕ ਨੂੰ ਮੰਨੋ, ਰਾਮ ਨੂੰ ਮੰਨੋ, ਅੱਲਾ ਨੂੰ ਮੰਨੋ, ਮੇਰਾ ਇਹ ਵਿਸ਼ਾ ਨਹੀਂ ਹੈ।
ਜੀ।
ਉਸ ਈਸ਼ਵਰ ਨੂੰ ਹਰ ਹਿੰਦੁਸਤਾਨੀ ਮੰਨਦਾ। ਅਰਾਊਂਡ 0.2% ਲੋਕ ਇੱਥੇ ਨਾਸਤਿਕ ਹੋਣੇ ਨੇ।
ਜੀ।
ਜਿਸ ਦਾ ਨਾਮ ਲੈ ਕੇ ਇੱਦਾਂ ਖਨੀਤ ਕੇ ਇੱਕ ਟਿਕਟ ਕੱਢ ਲਓ। ਇਹਦਾ ਡਰਾਅ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਲੱਗਿਆ 39 ਇਅਰਸ 'ਚ ਕਿ ਕਿਹੜੀ ਟਿਕਟ ਵਿਨ ਕਰੇਗੀ, ਤੇ ਆਮ ਬੰਦੇ ਨੂੰ ਕਿਵੇਂ ਪਤਾ ਲੱਗ ਜਾਊਗਾ?
ਹਾਂ।
lottery 'ਚ ਕੋਈ ਪੰਡਿਤ ਨਹੀਂ ਹੈ, ਕੋਈ ਡਰਾਅ ਤੋਂ ਪਹਿਲਾਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਇਹ ਟਿਕਟ ਤੇ ਮੈਂ ਤੁਹਾਡਾ 2.5 ਕਰੋੜ ਕੱਢ ਦੂੰਗਾ, ਸੈਟਿੰਗ ਹੈ ਜਾਂ ਬੰਗਾਲੀ ਤਾਂਤਰਿਕ।
ਹਾਂ।
ਮੈਂ ਹਰ ਵਾਰੀ ਬੰਗਾਲੀ ਤਾਂਤਰਿਕ ਦੇ ਖਿਲਾਫ ਬੋਲ ਦਿੰਦਾ, ਮੈਨੂੰ ਲੱਗਦਾ ਕਿਸੇ ਦਿਨ ਮੇਰੇ ਤੇ ਕੋਈ ਤੰਤਰ ਵਿਦਿਆ ਨਾ ਕਰ ਦੇ, ਲੇਕਿਨ ਮੈਂ ਗੁਰੂ ਦਾ ਸਿੱਖ ਹਾਂ, ਮੈਂ ਡਰਦਾ ਨਹੀਂ ਹਾਂ।
ਹਾਂ।
ਨਾ ਬੰਗਾਲੀ ਤਾਂਤਰਿਕ ਹੈ ਜਿਹੜੇ ਉੱਥੇ ਐਡਾਂ ਦੇਖਦਾ ਨਾ ਮੈਂ ਖਬਰਾਂ ਦੇ ਤੁਹਾਡੇ ਥੱਲੇ ਐਡਾਂ ਚੱਲਦੀਆਂ ਕਿ lottery ਕੇ ਨੰਬਰ ਲਈ।
ਜੀ। ਬਾਕੀ ਲੋਕੀ ਝਾਂਸੇ 'ਚ ਬੜਾ ਆਉਂਦੇ ਨੇ, ਫਿਰ ਖੱਜਲ ਹੁੰਦੇ ਨੇ ਉਹ ਟਿਕਟ ਨੰਬਰ ਲੱਭਣ ਦੇ ਲਈ ਵੀ ਕਿੱਥੋਂ ਇਹ ਟਿਕਟ ਮਿਲੇਗੀ।
ਹਾਂ, lottery ਖਰੀਦਣ ਤੋਂ ਪਹਿਲਾਂ ਨਾ ਇੱਕ ਵਾਰੀ ਨਾ ਤੁਸੀਂ ਜਾ ਕੇ ਪੰਜਾਬ ਗੌਰਮੈਂਟ ਦੇ YouTube channel ਤੇ ਲਾਈਵ ਰਿਜ਼ਲਟ ਦੇਖ ਲਓ, ਤੁਹਾਨੂੰ ਟਰਸਟ ਹੋ ਜਾਏਗਾ ਕਿ ਹਾਂ ਇਹਦੇ 'ਚ ਨਾ ਸਿਫਾਰਿਸ਼ ਚੱਲਦੀ ਹੈ, ਨਾ ਪਹਿਲਾਂ ਪਤਾ ਲੱਗਦਾ ਹੈ।
ਜੀ।
ਖੁੱਲ੍ਹਦਾ lottery ਖੁੱਲ੍ਹਦੀ ਹੈ ਤੁਹਾਡੇ ਮੁਕੱਦਰਾਂ ਨਾਲ।
ਹੂੰ।
ਜੇ ਤੁਹਾਡੇ ਭਾਗਾਂ 'ਚ ਹੋਇਆ ਪਹਿਲਾ ਇਨਾਮ ਜਿੱਤਣਾ ਤੇ ਤੁਸੀਂ ਕੋਈ ਵੀ ਟਿਕਟ ਲੈ ਕੇ ਜਿੱਤ ਸਕਦੇ ਹੋ।
ਹੂੰ।
ਹਾਂ, ਟਿਕਟ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਉਹ ਟਿਕਟ ਖਰੀਦਣੀ ਕਿੱਥੋਂ ਹੈ ਇੰਨਾ ਦੱਸਦਾ ਹੈ। ਬਾਕੀ ਦੁਕਾਨ ਤੇ ਬਹੁਤ ਸੇਲਮੈਨ ਤੁਹਾਡੇ ਇੰਤਜ਼ਾਰ 'ਚ ਬੈਠੇ ਨੇ। ਐਸੇ ਨਾਲ ਇੱਕ ਵਾਰੀ ਇਜਾਜ਼ਤ ਲੈਣਾ, ਫਿਰ ਮਿਲਾਂਗੇ ਅਗਲੀ ਵੀਡੀਓ 'ਚ।
ਸੋ ਬਾਕੀ ਤੁਸੀਂ ਵੀ ਜੇਕਰ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ gandhi lottery ਸਟਾਲ ਦੇ ਉੱਪਰ, ਜਿੱਥੇ ਕਿ ਹੁਣ ਤੱਕ ਕਈ ਜਿਹੜੇ ਲੋਕ ਨੇ ਉਹ ਆਪਣੀ ਕਿਸਮਤ ਅਜਮਾ ਚੁੱਕੇ ਨੇ। ਤੁਹਾਡੇ ਨਾਲ ਉਹ ਤਸਵੀਰਾਂ ਵੀ ਸਾਂਝੇ ਕੀਤੀਆਂ ਜਿਹੜੇ ਕਿ ਕਰੋੜਪਤੀ ਬਣੇ ਨੇ, ਜਿਨ੍ਹਾਂ ਨੂੰ ਕਰੋੜਾਂ ਦੇ ਇਨਾਮ ਲੱਗੇ ਨੇ। ਸੋ ਤੁਸੀਂ ਵੀ ਜੇਕਰ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਪਹੁੰਚੋ ਅਤੇ lohribumper ਦੀ ਟਿਕਟ ਜ਼ਰੂਰ ਖਰੀਦੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।